ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਸੋ ਗੌਰਮੈਂਟ ਕਵਾਟਰ ਰੈਜ਼ੀਡੈਂਸ ਐਸੋਸੀਏਸ਼ਨ ਘਲੋੜੀ ਗੇਟ ਵੱਲੋਂ ਇੱਕ ਬੈਠਕ ਜਿਹੜੀ ਕੀਤੀ ਗਈ ਹੈ। ਇਸ ਬੈਠਕ ਦੇ ਵਿੱਚ ਭਾਵੇਂ ਕਿ ਇਹ ਐਸੋਸੀਏਸ਼ਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਂਦ ਵਿੱਚ ਆਈ ਸੀ, ਲੇਕਿਨ ਅੱਜ ਫੇਰ ਇਸ ਐਸੋਸੀਏਸ਼ਨ ਦਾ ਦੁਬਾਰਾ ਪੁਨਰਗਠਨ ਕੀਤਾ ਗਿਆ ਹੈ ਤੇ ਪੁਨਰਗਠਨ ਦੇ ਵਿੱਚ ਸਰਬਸੰਮਤੀ ਨਾਲ ਮਤਾ ਪਾ ਕੇ ਮਲਕੀਤ ਸਿੰਘ ਇਸ ਐਸੋਸੀਏਸ਼ਨ ਦੇ ਪ੍ਰਧਾਨ ਬਣਾਏ ਗਏ ਨੇ। ਜਿੱਥੇ ਅੱਜ ਐਸੋਸੀਏਸ਼ਨ ਬਣੀ, ਉੱਥੇ ਹੀ ਕੁਆਟਰਾਂ ਵਿੱਚ ਆ ਰਹੀਆਂ ਦਿੱਕਤਾਂ ਨੂੰ ਧਿਆਨ ਵਿੱਚ ਰੱਖਦੇ ਲੰਬੀ ਵਿਚਾਰ ਚਰਚਾ ਹੋਈ। ਖਾਸ ਕਰਕੇ ਇਹਨਾਂ ਕੁਆਟਰਾਂ ਦੇ ਰਿਹਾਇਸ਼ੀ ਖੇਤਰ ਦੇ ਵਿੱਚ ਕੁਝ ਪਟਵਾਰੀਆਂ ਨੂੰ ਜਿਹੜੇ ਕਮਰੇ ਨੇ ਉਹ ਸਟੇਟ ਅਫਸਰ ਵੱਲੋਂ ਅਲਾਟ ਕੀਤੇ ਗਏ ਨੇ ਤੇ ਪਟਵਾਰੀਆਂ ਬਾਰੇ ਇਹਨਾਂ ਨੇ ਕਿਹਾ ਵੀ ਸਾਡੇ ਪਰਿਵਾਰਾਂ ਨੂੰ, ਸਾਡੀਆਂ ਧੀਆਂ ਭੈਣਾਂ ਨੂੰ ਵੱਡੀਆਂ ਦਿੱਕਤਾਂ ਆ ਰਹੀਆਂ ਨੇ। ਤੇ ਦੂਜੀ ਸਮੱਸਿਆ ਤੇ ਜਿਹੜੀ ਚਿੰਤਾ ਪ੍ਰਗਟ ਕੀਤੀ ਹੈ ਉਹ ਕੁੱਤਿਆਂ ਦੀ। ਬਹੁਤ ਸਾਰੇ ਜਿਹੜੇ ਕੁਆਟਰ ਵਾਸੀ ਨੇ ਉਹਨਾਂ ਨੂੰ ਕੁੱਤਿਆਂ ਨੇ ਵੱਢਿਆ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਰਜਿੰਦਰਾ ਹਸਪੀਟਲ ਵਿੱਚ ਹੋਇਆ ਤੇ ਇਹਨਾਂ ਘਟਨਾਵਾਂ ਨੂੰ ਲੈ ਕੇ ਚੌਂਕੀ ਥਾਣਿਆਂ ਦੇ ਵਿੱਚ ਕੁਝ ਜਿਹੜੀਆਂ ਰਪਟਾਂ ਤੇ ਰਿਪੋਰਟਾਂ ਵੀ ਪਹੁੰਚੀਆਂ ਨੇ। ਸੋ ਡੀਸੀ Patiala ਨੂੰ ਇਹ ਵਫਦ ਜਲਦੀ ਹੀ ਮਿਲੇਗਾ ਤਾਂ ਜੋ ਜਿਹੜੀਆਂ ਦੋਨੋਂ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ ਇਹਨੂੰ ਦੂਰ ਕੀਤਾ ਜਾ ਸਕੇ। ਤਾਂ ਸੋ ਇਹਨਾਂ ਨੇ ਇਹ ਵੀ ਗੱਲ ਕਹੀ ਹੈ, ਜੇਕਰ ਡੀਸੀ Patiala ਜਾਂ ਪ੍ਰਸ਼ਾਸਨ, ਨਗਰ ਨਿਗਮ ਅਧਿਕਾਰੀ ਸਾਡੀਆਂ ਸਮੱਸਿਆ ਵੱਲ ਧਿਆਨ ਨਹੀਂ ਦਿੰਦੇ ਤੇ ਸੋਮਵਾਰ ਤੇ ਵੱਧ ਤੋਂ ਵੱਧ ਅਸੀਂ ਇੱਕ ਹਫ਼ਤਾ ਵੇਟ ਕਰਾਂਗੇ, ਇਸ ਤੋਂ ਬਾਅਦ ਅਸੀਂ ਦਰਵਾਜ਼ੇ ਬੰਦ ਕਰਕੇ ਕੁਆਟਰਾਂ ਦੇ ਇੱਕ ਰੋਸ ਪ੍ਰਦਰਸ਼ਨ ਵੀ ਕਰਾਂਗੇ। ਸੋ ਅਸੀਂ ਨਵੇਂ ਚੁਣੇ ਪ੍ਰਧਾਨ ਮਲਕੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਮਲਕੀਤ ਸਿੰਘ ਜੀ, ਤੁਸੀਂ ਅੱਜ ਪ੍ਰਧਾਨ ਬਣਾਏ ਗਏ ਹੋ ਤੇ ਕਿੱਦਾਂ ਦੀ ਵਚਨਬੱਧਤਾ ਪ੍ਰਗਟ ਕਰਦੇ ਹੋ ਇਹਨਾਂ ਕੁਆਟਰ ਵਾਸੀਆਂ 'ਚ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਸ ਸਾਰੇ ਮੈਂਬਰਾਂ ਨੇ ਮੇਰੇ ਤੇ ਅੱਜ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਅੱਜ ਮੈਨੂੰ ਐਸੋਸੀਏਸ਼ਨ ਦਾ ਪ੍ਰਧਾਨ ਬਣਾਇਆ ਗਿਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਕਰਦਾ, ਸਭ ਭੈਣਾਂ ਦਾ, ਸਭ ਵੀਰਾਂ ਦਾ ਧੰਨਵਾਦ ਕਰਦਾ। ਤੇ ਅੱਗੇ ਤੋਂ ਸਾਡੇ ਪਹਿਲਾਂ ਵੀ ਚੁਣੌਤੀਆਂ ਆਈਆਂ ਨੇ, ਪਹਿਲਾਂ ਵੀ ਅਸੀਂ ਚੁਣੌਤੀਆਂ ਆਉਂਦੀ ਰਹਿੰਦੀਆਂ ਪਰ ਹੱਲ ਹੁੰਦਾ ਰਿਹਾ। ਪਰ ਹੁਣ ਵੱਡੀ ਚੁਣੌਤੀ ਹੈਗੀ ਜਿਹੜੀ ਕੁਆਟਰਾਂ ਵਿੱਚ ਜੇ ਪਟਵਾਰੀ ਨੇ ਉਹ ਸਰਕਾਰੀ ਰਿਹਾਇਸ਼ 'ਚ ਉਹਨਾਂ ਦਫ਼ਤਰ ਬਣਾਏ ਗਏ ਨੇ। ਇੱਥੇ ਤਾਂ ਕੀ ਹੈ, ਬਾਰ ਤੇ ਬਾਰ ਇੱਕ ਪਾਸੇ ਸਰਕਾਰੀ ਰਿਹਾਇਸ਼ ਹੈ, ਦੂਜੇ ਪਾਸੇ ਸਰਕਾਰੀ ਦਫ਼ਤਰ ਹੈ ਪਟਵਾਰੀਆਂ ਦਾ। ਉੱਥੇ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਜਿਹੜੇ ਮੁਲਾਜ਼ਮ ਭਰਾ ਨੇ ਜਾਂ ਦੋ ਜੀ ਦੋਨੋਂ ਮੀਆਂ ਵੀ ਨੌਕਰੀ ਕਰਦੇ ਆ, ਬਾਹਰ ਸਰਵ ਕਰਦੇ ਆ। ਇੱਥੋਂ ਦੀ ਗੱਲ ਕੀ ਹੈ ਵੀ ਇੱਥੇ ਚੋਰੀਆਂ ਘਟਨਾਵਾਂ ਵੀ ਇੱਥੇ ਸ਼ੁਰੂ ਹੋ ਚੁੱਕੀਆਂ ਨੇ। ਇੱਕ ਤਾਂ ਮੋਟਰਸਾਈਕਲ ਵੀ ਚੱਕੇ ਚੱਕੇ ਗਏ ਨੇ, ਦੋ ਤਿੰਨ ਸਾਈਕਲ ਵੀ ਚੁੱਕੇ ਚੁੱਕੇ ਗਏ ਨੇ ਇੱਥੋਂ। ਸੋ ਇੱਥੇ ਗੱਲ ਇਹ ਹੈ ਵੀ ਉਹਨਾਂ ਪਤਾ ਨਹੀਂ ਲੱਗਦਾ ਵੀ ਸਾਨੂੰ ਕੌਣ ਬੰਦਾ ਇੱਥੇ ਆਇਆ ਤੇ ਕੌਣ ਗਿਆ ਇੱਥੇ। ਸਭ ਤੋਂ ਵੱਡੀ ਹੈ, ਅਸੀਂ ਬਹੁਤ ਆਪਦੀ ਨਾ ਸਾਰੇ ਕੁਆਟਰ ਵਾਸੀ ਇੱਥੇ ਅਣਸੁਰੱਖਿਅਤ ਮਹਿਸੂਸ ਕਰ ਰਹੇ ਹਾਂ ਕਿਉਂਕਿ ਇੱਥੇ ਪਤਾ ਨਹੀਂ ਲੱਗਦਾ ਪਿੰਡ ਵਾਲੇ ਕੌਣ ਆ ਗਿਆ, ਕੀ ਵਗ ਗਿਆ। ਇੱਥੇ ਦੂਜੀ ਗੱਲ ਹੋਰ ਆ ਗਈ, ਇੱਥੇ ਸਾਰੇ ਇੱਥੇ ਧੀਆਂ ਭੈਣਾਂ ਨੇ, ਆਪਾਂ ਪਿੰਡਾਂ 'ਚੋਂ ਤੋਂ ਲੋਕ ਆਉਂਦੇ ਆ, ਇੱਥੇ ਬਾਥਰੂਮ ਦੀ ਬੜੀ ਸਮੱਸਿਆ ਇੱਥੇ। ਇੱਥੇ ਲੋਕ ਕੀ ਹੈ, ਸਾਹਮਣੇ ਕੰਧਾਂ ਤੇ ਨਾ ਬਾਥਰੂਮ ਕਰਦੇ ਆ ਲੋਕ। ਸਾਡੀ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਹੈ ਬਹੁਤ ਜ਼ਿਆਦਾ ਉਹਨਾਂ ਨਾਲ। ਉਹ ਕਹਿੰਦੇ ਵੀ ਅਸੀਂ ਕੀ ਕਰੀਏ, ਅਸੀਂ ਕਿਹਾ ਫਿਰ ਅਸੀਂ ਕੀ ਕਰੀਏ, ਕੋਈ ਹੱਲ ਕੋਈ ਹੱਲ ਹੱਲ ਕੱਢੇ। ਅਸੀਂ ਪ੍ਰਸ਼ਾਸਨ ਦੀ ਮੰਗ ਕਰਦੇ ਹਾਂ ਵੀ ਜੋ ਤੇਰਾਂ ਨੰਬਰ ਬਲਾਕ ਦੇ ਵਿੱਚ ਜਿੱਥੇ ਕਿ ਆਫਿਸ ਉੱਥੇ ਦਫ਼ਤਰ ਬਣਾਏ ਗਏ ਹੈ, ਬਿਜਲੀ ਬੋਰਡ ਦਾ ਜਾਂ ਡੇਅਰੀ ਵਿਭਾਗ ਦਾ ਜਾਂ ਹੋਰ ਦਫ਼ਤਰ ਨੇ, ਉੱਥੇ ਉਹ ਸ਼ਿਫਟ ਕੀਤਾ ਜਾਵੇ। ਜੇਕਰ ਅਸੀਂ ਇਹ ਨਾਲੋਂ ਨਾਲ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜੇ ਇੱਕ ਹਫ਼ਤੇ ਦੇ ਅੰਦਰ ਇੱਥੋਂ ਜਿਹੜੇ ਸਰਕਾਰੀ ਕੁਆਟਰਾਂ 'ਚ ਜਿਹੜੇ ਦਫ਼ਤਰ ਖੋਲ੍ਹੇ ਆ ਪਟਵਾਰੀਆਂ ਦੇ ਨਾ ਚੁੱਕੇ ਗਏ, ਤਾਂ ਅਸੀਂ ਇੱਥੋਂ ਮੇਨ ਗੇਟ ਅਸੀਂ ਬੰਦ ਕਰਾਂਗੇ, ਜੇ ਤੇ ਜ਼ਿੰਮੇਵਾਰ ਧਰਨਾ ਲਾਵਾਂਗੇ, ਜੇ ਤੇ ਜ਼ਿੰਮੇਵਾਰੀ ਸਾਰ ਨਿਰੋਲ ਪ੍ਰਸ਼ਾਸਨ ਦੀ ਹੋਵੇਗੀ।
ਬਿਲਕੁਲ ਜੀ, ਇਹ ਸਨ ਮਲਕੀਤ ਸਿੰਘ। ਮਲਕੀਤ ਸਿੰਘ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਹੈ ਵੀ ਜਿਹੜੀਆਂ ਜੇ ਸਾਡੀਆਂ ਸਮੱਸਿਆ ਦਾ ਕੋਈ ਸਮਾਧਾਨ ਹੱਲ ਪ੍ਰਸ਼ਾਸਨ ਨੇ ਨਾ ਕੀਤਾ ਤਾਂ ਫਿਰ ਅਸੀਂ ਡੈਮੋਕ੍ਰੈਟਿਕ ਲੋਕਤੰਤਰੀ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਵੀ ਕਰਾਂਗੇ। ਵਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ Patiala ਤੋਂ।
ਸਾਰੀਆਂ ਦੀ ਪ੍ਰੋਬਲਮ ਇੱਥੇ ਅਸੀਂ ਤੰਗ ਹੈ ਜੀ, ਬਾਹਰੋਂ ਆਵੀ ਜਾਵੀ ਬਹੁਤ ਹੋ ਰਹੀ ਹੈ ਜੀ।
ਜਦ ਕਿ ਰਿਹਾਇਸ਼ੀ ਕੁਆਟਰ ਨੇ, ਫਿਰ ਪਟਵਾਰੀਆਂ ਨੂੰ ਕਿਵੇਂ ਅਲਾਟ ਹੋ ਗਏ ਨੇ?
ਹਾਂਜੀ, ਇਹ ਪਤਾ ਨਹੀਂ ਜੀ ਸਰਕਾਰ ਨੇ ਕਿਵੇਂ ਦਿਆ ਕਿਵੇਂ ਨਹੀਂ ਦਿਆ, ਸਾਨੂੰ ਨਹੀਂ ਜੀ ਪਤਾ ਹੈਗਾ। ਤੁਸੀਂ ਇਹਦਾ ਹੱਲ ਕੱਢੋ। ਦੇਖੋ, ਅਸੀਂ ਬਹੁਤ ਤੰਗ ਹੈ ਜੀ।
ਕਿੰਨੇ ਵਾਰੀ ਇਕੱਠੇ ਹੋ ਕੇ
ਡੀਸੀ ਦਫ਼ਤਰ ਗਏ ਹਾਂ ਅਸੀਂ ਇਕੱਠੇ ਹੋ ਕੇ ਸਾਰੇ ਜਣੇ ਕੁਆਟਰਾਂ ਵਾਲੇ, ਸਾਡਾ ਕੋਈ ਹੱਲ ਨਹੀਂ ਨਿਕਲਿਆ ਹਲੇ ਤੱਕ।
ਕੁੱਤਿਆਂ ਦੀ ਦਿੱਕਤ ਕਿੱਥੇ ਤੱਕ ਪਹੁੰਚ ਗਈ ਹੈ?
ਕੁੱਤਿਆਂ ਦੀ ਬਹੁਤ ਜ਼ਿਆਦਾ ਜੀ, ਵੱਢਦੇ ਆ, ਰਜਿੰਦਰਾ ਤੱਕ ਸਾਡੇ ਬੰਦੇ ਚਲੇ ਗਏ ਇੱਥੋਂ, ਕਾਫੀ ਵੱਡੇ ਮਤਲਬ ਤੰਗ ਪਰੇਸ਼ਾਨ ਅਸੀਂ ਕੁੱਤਿਆਂ ਤੋਂ ਜੀ।
ਵੀ ਡੀਸੀ Patiala ਤੋਂ ਕੀ ਮੰਗ ਕਰਦੇ ਉਹਨੂੰ?
ਹਾਂਜੀ, ਅਸੀਂ ਇਹਨਾਂ ਤੋਂ ਮਦਦ ਮੰਗਦੇ ਹਾਂ ਜੀ ਵੀ ਸਾਡਾ ਕੋਈ ਹੱਲ ਕੱਢਿਆ ਜਾਵੇ, ਸਾਡੇ ਬਾਰੇ ਸੋਚਿਆ ਜਾਵੇ। ਅਸੀਂ ਕਬੀਲਦਾਰ ਬੰਦੇ ਆ ਜੀ, ਬਾਹਰੋਂ ਉਰੇ ਬੰਦੇ ਆਉਂਦੇ ਆ, ਕੁੱਤੇ ਵੱਢਦੇ ਆ, ਬਹੁਤ ਬੁਰਾ ਹਾਲ ਹੈ ਜੀ।
ਭੈਣ ਜੀ ਤੁਹਾਡਾ?
ਪਰਮਜੀਤ ਕੌਰ ਹੈ ਜੀ।
ਪਰਮਜੀਤ ਕੌਰ ਜੀ, ਕੁਆਟਰ 'ਚ ਹੀ ਰਹਿੰਦੇ ਹੋ, ਕੀ ਸਮੱਸਿਆ ਆ ਰਹੀ ਹੈ?
ਸਰ, ਸਾਨੂੰ ਇੱਥੇ ਬਹੁਤ ਸਾਰੀਆਂ ਪ੍ਰੋਬਲਮਾਂ, ਦਿੱਕਤਾਂ ਆ ਰਹੀਆਂ ਨੇ। ਇੱਕ ਤਾਂ ਜੀ ਕੁੱਤਿਆਂ ਦੀ, ਅਵਾਰਾ ਕੁੱਤੇ ਇੱਥੇ ਕਾਫੀ ਜ਼ਿਆਦਾ ਹੋ ਚੁੱਕੇ ਨੇ, ਜਿਹਦੇ ਨਾਲ ਸਾਡੇ ਕਾਫੀ ਬੱਚੇ ਵੀ ਵੱਢੇ ਗਏ। ਬਾਹਰੋਂ ਵੀ ਕੋਈ ਸਾਡਾ ਆਂਦਾ ਰਿਸ਼ਤੇਦਾਰ ਵਗੈਰਾ ਆਂਦਾ ਹੈ, ਉਹਨੂੰ ਵੀ ਪੈਂਦੇ ਹੈ। ਬਾਹਰੋਂ ਕੋਈ ਹੋਰ ਪਰਸਨ ਆਂਦਾ, ਉਹਨੂੰ ਵੀ ਪੈਂਦੇ ਹੈ। ਦੂਜੀ ਸਾਡੀ ਸਮੱਸਿਆ ਆ ਰਹੀ ਹੈ ਜੀ ਪਟਵਾਰੀਆਂ ਦੀ। ਦੇਖੋ, ਤੁਹਾਡੇ ਸਾਹਮਣੇ ਇਹ ਰਿਹਾਇਸ਼ੀ ਰਿਹਾਇਸ਼ੀ ਕਵਾਟਰ ਨੇ। ਸਾਨੂੰ ਸਮਝ ਨਹੀਂ ਆ ਰਹੀ ਕਿਹੜੇ ਕਾਨੂੰਨ ਦੇ ਤਹਿਤ ਡੀਸੀ ਸਾਹਿਬ ਨੇ ਇੱਥੇ ਪਟਵਾਰਖਾਨਾ ਖੋਲ੍ਹਿਆ। ਅਸੀਂ ਘੱਟੋ ਘੱਟ ਹਾਂਜੀ, ਧੀਆਂ ਭੈਣਾਂ ਵਾਲੇ ਨੇ, ਤੇ ਅਸੀਂ ਘੱਟੋ ਘੱਟ ਪੰਜ ਤੋਂ ਛੇ ਵਾਰ ਡੀਸੀ ਸਾਹਿਬ ਨੂੰ ਮਿਲ ਆਏ ਆ, ਮੰਗ ਪੱਤਰ ਦਿੱਤਾ, ਡਾਕਟਰ ਬਲਬੀਰ ਸਿੰਘ ਨੂੰ ਮਿਲ ਕੇ ਆਏ ਆ, ਜਿਹੜੇ ਕਿ ਸਿਹਤ ਮੰਤਰੀ ਨੇ।
ਕਿਉਂਕਿ ਧੀਆਂ ਭੈਣਾਂ ਵਾਲੇ ਘਰ ਨੇ।
ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇੱਥੋਂ ਪਟਵਾਰਖਾਨਾ ਸ਼ਿਫਟ ਨਹੀਂ ਹੋਇਆ। ਇੱਥੇ ਜਿਹੜੀ ਪਬਲਿਕ ਆਂਦੀ ਹੈ ਬਾਹਰੋਂ, ਸਾਡੇ ਗੇਟਾਂ ਅੱਗੇ ਗੱਡੀਆਂ ਲਾਈਆਂ ਜਾਂਦੀਆਂ ਨੇ, ਸਾਡੇ ਗੇਟਾਂ ਅੱਗੇ ਬਾਥਰੂਮ ਕੀਤਾ ਜਾਂਦਾ। ਹੁਣ ਇਹ ਪ੍ਰੋਬਲਮ ਤਾਂ ਡੀਸੀ ਸਾਹਿਬ ਨੂੰ ਸਮਝਣੀ ਚਾਹੀਦੀ ਹੈ ਵੀ ਇੱਕ ਲੇਡੀਜ਼ ਅਸੀਂ ਸਾਰੀ ਸਰਦੀ ਅੰਦਰ ਬੈਠ ਕੇ ਕੱਟਤੀ।
ਹੈ ਸਰ ਤੁਹਾਡਾ?
ਮੇਰਾ ਨਾਮ ਰਿੰਕੂ ਕੁਮਾਰ ਜੀ।
ਰਿੰਕੂ ਕੁਮਾਰ ਜੀ, ਅੱਜ ਇੱਕ ਤਾਂ ਐਸੋਸੀਏਸ਼ਨ ਦਾ ਗਠਨ ਕੀਤਾ ਜਾ ਰਿਹਾ ਹੈ ਤੇ ਕੁਝ ਸਮੱਸਿਆਵਾਂ ਵੀ ਉਜਾਗਰ ਹੋਈਆਂ ਨੇ, ਦੱਸੋਗੇ ਕੀ ਹੋਇਆ ਇੱਥੇ?
ਹਾਂਜੀ, ਮੇਨ ਤਾਂ ਸਾਡਾ ਪਟਵਾਰੀਆਂ ਦਾ ਕਿ ਪਟਵਾਰੀ ਸਾਡੀ ਸਾਰੀ ਪਾਰਕਿੰਗ, ਮਤਲਬ ਸਾਨੂੰ ਗੱਡੀ ਖੜ੍ਹਾਉਣ ਨੂੰ ਜਗ੍ਹਾ ਨਹੀਂ ਮਿਲਦੀ ਅਤੇ ਇਹਨਾਂ ਦਾ ਇਹ ਨਹੀਂ ਪਤਾ ਕਿੱਥੇ ਪਿਸ਼ਾਬ ਕਰਨ ਲੱਗ ਜਾਣ, ਕਿੱਥੇ ਸਾਰੇ ਸਾਡੇ ਪਰਿਵਾਰ ਵਾਲੇ ਬਾਹਰ ਧੁੱਪ ਸੇਕਣ ਲਈ ਬੈਠਦੇ ਨੇ ਪੰਜ ਮਿੰਟ। ਹੁਣ ਉਹ ਵੀ ਬੰਦ ਹੋ ਗਿਆ, ਉਹ ਅੰਦਰ ਹੀ ਰਹਿੰਦੇ ਹੈ। ਕੋਈ ਆਊਗਾ, ਕਿਸੇ ਦੀ ਬੈਲ ਵਜਾ ਦੂਗਾ, ਪਟਵਾਰੀ ਕਿੱਥੇ ਹੈ ਜੀ? ਸਾਰਾ ਦਿਨ ਸਾਨੂੰ ਇਹੀ ਡਿਸਟਰਬਿੰਗ ਰਹਿੰਦੀ ਹੈ। ਅਤੇ ਮੇਨ ਦੂਜਾ ਮੁੱਦਾ ਸਾਡਾ ਕੁੱਤਿਆਂ ਦਾ, ਕੁੱਤੇ ਸਾਡੇ ਬਲੋਕ ਵਿੱਚ ਬਹੁਤ ਹੋ ਗਏ। ਅਸੀਂ ਦੋ ਵਾਰ ਐਪਲੀਕੇਸ਼ਨ ਡੀ ਸੀ ਸਾਹਿਬ ਨੂੰ ਵੀ ਦੇ ਤੀ ਇਸ ਬਾਰੇ।